ਗਗਨ ਦੇਵਗਨ ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋ, ਜਿਨ੍ਹਾਂ ਨੂੰ ਆਪਾਂ ਅਕਸਰ ਹੀ ਦੇਵ ਮਿੰਦੋ ਦੀਆਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਜੋ ਪਹਿਲਾਂ ਅਮਰ ਦੀ ਵਾਈਫ ਹੋਣ ਦਾ ਰੋਲ ਕਰਦੇ ਹੁੰਦੇ ਸੀ ਤੇ ਉਸ ਦੇ ਨਾਲ ਉਹ ਬਹੁਤ ਹੀ ਜ਼ਿਆਦਾ ਵਾਇਰਲ ਹੋਇਆ। ਆਪਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇੱਕ ਅਪਡੇਟ ਦਿੱਤੀ ਹੈ। ਉਹਨਾਂ ਨੇ ਇੱਕ ਵੀਡੀਓ ਪਾ ਕੇ ਦੱਸਿਆ ਹੈ ਕਿ ਬਹੁਤ ਲੋਕ ਇਹ ਉਹਨਾਂ ਨੂੰ ਮੈਸੇਜ ਕਰ ਰਹੇ ਸੀਗੇ ਕਿ ਤੁਸੀਂ ਆਨਲਾਈਨ ਕਿਉਂ ਨਹੀਂ ਹੁੰਦੇ, ਤੁਸੀਂ ਕਿਉਂ ਨਹੀਂ ਵੀਡੀਓ ਪਾ ਰਹੇ, ਕਿਉਂ ਨਹੀਂ ਤੁਸੀਂ ਆਪਣੇ ਉਹਨਾਂ ਸੂਟਾਂ ਦਾ ਬੁਟੀਕ ਉਸ ਉੱਤੇ ਕਿਉਂ ਨਹੀਂ ਤੁਸੀਂ ਕੰਮ ਕਰਦੇ। ਆਪਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇੱਕ ਪੋਸਟ ਪਾ ਕੇ ਦੱਸਿਆ ਹੈ ਕਿ ਉਹਨਾਂ ਦੇ ਜੋ ਦਾਦੀ ਜੀ ਸੀਗੇ ਉਹ ਸੁਰਗਵਾਸ ਹੋ ਗਏ ਹਨ ਗਿਆਰਾਂ ਜੂਨ ਨੂੰ, ਯਾਨੀ ਕਿ ਬੁੱਧਵਾਰ ਨੂੰ ਉਹ ਸੁਰਗਵਾਸ ਹੋ ਗਏ ਆ। ਇਸ ਦੇ ਕਾਰਨ ਹੀ ਉਹਨਾਂ ਦੇ ਘਰ ਵਿੱਚ ਥੋੜ੍ਹੀ ਜਿਹੀ ਇਹ ਘਟਨਾ ਘਟਨੇ ਕਰਕੇ ਹੀ ਉਹ ਵੀਡੀਓ ਕੋਈ ਅਪਡੇਟ ਨਹੀਂ ਦੇ ਪਾ ਰਹੇ। ਹਰ ਇੱਕ ਨੂੰ ਮੈਸੇਜ ਕਰਨਾ, ਉਹਨਾਂ ਨੂੰ ਜਵਾਬ ਦੇਣਾ ਔਖਾ ਸੀ। ਇਸ ਕਰਕੇ ਉਹਨਾਂ ਨੇ ਇੱਕ ਵੀਡੀਓ ਪਾ ਕੇ ਦੱਸ ਹੀ ਦਿੱਤਾ ਹੈ ਕਿ ਉਹਨਾਂ ਦੇ ਦਾਦੀ ਜੀ ਅਕਾਲ ਚਲਾਣਾ ਕਰ ਗਏ। ਜਦੋਂ ਇਸ ਚੀਜ਼ ਦੇ ਵਿੱਚੋਂ ਬਾਹਰ ਆਉਣਗੇ, ਉਹ ਪਹਿਲਾਂ ਦੀ ਤਰ੍ਹਾਂ ਹੀ ਆਪਣੇ ਲਈ ਕੰਮ ਕਰਨਗੇ। ਉਹਨਾਂ ਟਾਈਮ ਤੁਸੀਂ ਵੀ ਵੇਟ ਰੱਖੋ ਤੇ ਇਸ ਟਾਈਮ ਉਹਨਾਂ ਦਾ ਸਾਥ ਦਿਓ ਕਿ ਵਾਹਿਗੁਰੂ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਜਿਹੜਾ ਇਹ ਟਾਈਮ ਹੁੰਦਾ ਉਹ ਪਰਿਵਾਰ ਲਈ ਬਹੁਤ ਹੀ ਜ਼ਿਆਦਾ ਔਖਾ ਟਾਈਮ ਹੁੰਦਾ ਹੈ।